NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼੍ਰੋਮਣੀ ਲਿਖਾਰੀ ਬੋਰਡ ਪੰਜਾਬ ਰਜਿਸਟਰਡ ਦੀ ਮਹੀਨਾਵਾਰ ਸਾਹਿਤਕ ਮਿਲਣੀ ਕੱਲ੍ਹ ਦੇਰ ਸ਼ਾਮ ਸਥਾਨਕ ਗਿੱਲ ਰੋਡ ਸਥਿਤ ਕਰੀਅਰ ਕਾਲਜ ਦੇ ਦਫ਼ਤਰ ਵਿਖੇ ਬੋਰਡ ਦੇ ਪ੍ਰਧਾਨ ਪ੍ਰਭਕਿਰਨ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਗੀਤਕਾਰਾਂ, ਕਵੀਆਂ ਅਤੇ ਕਹਾਣੀਕਾਰਾਂ ਨੇ ਆਪਣੀਆਂ ਰਚਨਾਵਾਂ ਰਾਹੀਂ ਖੂਬ ਰੌਣਕ ਲਾਈ। ਪ੍ਰਧਾਨ ਪ੍ਰਭਕਿਰਨ ਸਿੰਘ ਨੇ ਸਭ ਨੂੰ ਜੀ ਆਇਆਂ ਆਖਦੇ ਹੋਏ ਇਸ ਸਾਹਿਤਕ ਮਿਲਣੀ ਦੀ ਸ਼ੁਰੂਆਤ ਕੀਤੀ। ਆਪਣੀਆਂ ਮਿੰਨੀ ਕਹਾਣੀਆਂ ਰਾਹੀਂ ਉੱਘੇ ਲੇਖਕ ਕੇ ਸਾਧੂ ਸਿੰਘ ਨੇ ਕੁੱਤੇ ਰਾਹੀਂ ਨੰਨ੍ਹੀ ਬੱਚੀਆਂ ਦੇ ਹੋ ਰਹੇ ਸਰੀਰਕ ਸ਼ੋਸ਼ਣ ਅਤੇ ਪੰਮੀ ਹਬੀਬ ਨੇ ਝੋਲੀ ਫਲ ਰਾਹੀਂ ਪਖੰਡੀ ਸਾਧਾਂ ਤੇ ਖੂਬ ਤੰਜ ਕੱਸਿਆ। ਬੋਰਡ ਦੇ ਜਨਰਲ ਸਕੱਤਰ ਅਤੇ ਸਾਹਿਤਕ ਮਿਲਣੀ ਦੇ ਸੰਚਾਲਕ ਤੇ ਗੀਤਕਾਰ ਪਰਮਿੰਦਰ ਸਿੰਘ ਅਲਬੇਲਾ ਨੇ ਧੀਆਂ ਅਤੇ ਮਾਵਾਂ ਨੂੰ ਸਮਰਪਿਤ ਸੰਗੀਤਬੱਧ ਕੀਤੇ ਹੋਏ ਜਜ਼ਬਾਤੀ ਗੀਤ ਗਾ ਕੇ ਅਤੇ ਇੰਦਰਜੀਤ ਕੌਰ ਲੋਟੇ ਨੇ ਆਜਾ ਤੇ ਦੀ ਛਾਂ ਦੇ ਹੇਠਾਂ ਲਿਖ ਲੈਨੇ ਆਂ ਕੁਝ ਬਹਿ ਕੇ ਕਵਿਤਾ ਨਾਲ ਮਾਹੌਲ ਨੂੰ ਗਮਗੀਨ ਬਣਾ ਦਿੱਤਾ। ਜਦਕਿ ਪੰਜਾਬੀ ਗਾਇਕ ਜਗਪਾਲ ਸਿੰਘ ਜੱਗਾ ਨੇ ਚੜ੍ਹਦੀ ਕਲਾ ਵਾਲੇ ਅੰਦਾਜ਼ ਵਿੱਚ ਨਸ਼ਾਬੰਦੀ ਦਾ ਜ਼ੋਰਦਾਰ ਹੋਕਾ ਦਿੰਦਿਆਂ ਤੇ ਗੀਤਕਾਰ ਸੰਦੇ ਸੁਖਵੀਰ ਐਵੇਂ ਨੀ ਦੁਨੀਆ ਗੀਤ ਰਾਹੀਂ ਰੰਗ ਜਮਾ ਦਿੱਤਾ। ਸੰਗੀਤਕਾਰ ਤੇ ਗਾਇਕ ਮੀਤ ਪਾਣੀਪਤ ਨੇ ਉਰਦੂ, ਪੰਜਾਬੀ ਤੇ ਅਦਬੀ ਲਫ਼ਜ਼ਾਂ ਨਾਲ ਲਬਰੇਜ਼ ਗਜ਼ਲ ਪੜ੍ਹੀ। ਗਜ਼ਲਗੋ ਜੋਰਾਵਰ ਸਿੰਘ ਪੰਛੀ ਨੇ ਤਰੰਨੁਮ ਵਿੱਚ ਨਿਵੇਕਲੀ ਗਜ਼ਲ ਨਾ ਮਨ ਸੰਭਾਲ ਹੋਵੇ ਨਾ ਤਨ ਸੰਭਾਲ ਹੁੰਦਾ ਰਾਹੀਂ ਖੂਬ ਦਾਦ ਲਈ। ਪ੍ਰਸਿੱਧ ਕਵੀਆਂ ਮਲਕੀਤ ਸਿੰਘ ਮਾਲੜਾ ਨੇ ਮਹੀਨਾ ਅੱਸੂ ਦਾ ਅਤੇ ਸੁਰਜੀਤ ਸਿੰਘ ਜੀਤ ਨੇ ਮਾਪੇ ਹੁਣ ਕੁਮਾਪੇ ਨਾ ਆਪਣੇ ਆਪਣੇ ਅੰਦਾਜ਼ ਵਿੱਚ ਕਵਿਤਾ ਬੋਲ ਕੇ ਸਮਾਂ ਬੰਨ੍ਹੀ ਰੱਖਿਆ। ਇਸ ਸਾਹਿਤਕ ਮਿਲਣੀ ਦੇ ਅੰਤ ਵਿੱਚ ਆਪਣਾ ਲਿਖਿਆ ਇੱਕ ਸ਼ੇਅਰ ਪੜ੍ਹਨ ਉਪਰੰਤ ਬੋਰਡ ਦੇ ਪ੍ਰਧਾਨ ਪ੍ਰਭ ਕਿਰਨ ਸਿੰਘ ਨੇ ਆਪਣੀ ਸਵਰਗੀ ਮਾਤਾ ਸ਼੍ਰੀਮਤੀ ਨਿਰੰਜਨ ਅਵਤਾਰ ਕੌਰ ਦੀ ਲਿਖੀ ਗਜ਼ਲ ਚਰਚੇ ਉਹਨਾਂ ਦੇ ਹੋ ਰਹੇ ਗਾਉਂਦਿਆਂ ਹਾਜ਼ਰ ਸਾਹਿਤਕਾਰਾਂ ਦਾ ਧੰਨਵਾਦ ਕੀਤਾ। ਤੂਫਾਨ ਸਾਹਿਬ ਮੈਮੋਰੀਅਲ ਐਜੂਕੇਸ਼ਨਲ ਸੁਸਾਇਟੀ ਰਜਿਸਟਰਡ ਵੱਲੋਂ ਚਾਹ ਪਾਣੀ ਦੀ ਸੇਵਾ ਦਾ ਇੰਤਜ਼ਾਮ ਸਹਾਇਕ ਵਿਜੇ ਕਲਿਆਣ ਨੇ ਕੀਤਾ।